ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਨ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ ਕਿਵੇਂ ਮਨੁੱਖ ਪਰਮੇਸ਼ਰ ਦੇ ਗੁਣ ਗਾ ਕੇ ਉਸ ਪਰਿਪੂਰਨ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਜੋ ਸਭ ਦੇ ਅੰਦਰ ਗੁਪਤੀ ਪ੍ਰਗਟ ਸਾਰੇ ਤਰ੍ਹਾਂ ਨਾਲ ਸੰਸਾਰ ਵਿੱਚ ਵਰਤ ਰਿਹਾ ਹੈ। ਉਸ ਦੇ ਦਰ ਤੱਕ ਕਿਵੇਂ ਪਹੁੰਚ ਸਕਦਾ ਹੈ? ਗਾ ਗਾ ਕੇ। ਉਸ ਨੂੰ ਗਾ ਕੇ ਹੀ ਸ਼ੁਰੂਆਤ ਹੀ ਜੀਭ ਨਾਲ ਗਾਣ ਤੋਂ ਹੁੰਦੀ ਹੈ ਤੇ ਸਿਰੇ ਤੱਕ ਇਹ ਗਾਣਾ ਬਣਿਆ ਵੀ ਰਹਿੰਦਾ ਹੈ। ਸਾਨੂੰ ਬਾਣੀ ਵੀ ਗਾਣ ਨੂੰ ਕਿਹਾ, ਨਾਮ ਨੂੰ ਵੀ ਗਾਣ ਨੂੰ ਕਿਹਾ, ਪਰਮੇਸ਼ਰ ਦੇ ਗੁਣ ਵੀ ਗਾਣ ਨੂੰ ਕਿਹਾ। ਬਸ ਗਾਣਾ ਇੱਕੋ ਹੀ ਨੂੰ ਹੈ, ਇੱਕੋ ਨੂੰ ਸੁਣਨਾ ਹੈ, ਇੱਕ ਨੂੰ ਹੀ ਗਾਣਾ ਹੈ ਤੇ ਉਸ ਨੂੰ ਗਾਂਦਾ ਗਾਂਦਾ ਮਨੁੱਖ ਵੀ ਇੱਕ ਹੀ ਹੋ ਜਾਂਦਾ ਹੈ। ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਇੱਕ ਇੱਕ ਕਰ ਜਾਣਿਓ ਇੱਕ ਹੀ ਹੈ। ਉਹ ਇੱਕ ਤੋਂ ਹੀ ਇੱਕ ਦੇ ਵਿੱਚ ਹੁੰਦਾ ਹੋਇਆ ਇੱਕ ਹੀ ਬਣ ਜਾਂਦਾ। ਉਹ ਇੱਕ ਅਨੇਕ ਵੀ ਹੈ, ਇੱਕ ਵੀ ਹੈ। ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਉਸ ਇੱਕ ਨੂੰ ਗਾਣਾ ਹੈ, ਜੀਭ ਨਾਲ ਗਾਣਾ ਹੈ, ਰਸਨਾ ਨਾਲ ਗਾਣਾ ਹੈ। ਉਹਦੀ ਮਹਾਨਤਾ ਸਤਿਗੁਰ ਜੀ ਅੱਜ ਦੇ ਇਹਨਾਂ ਬਚਨਾਂ ਵਿੱਚ ਦੱਸ ਰਹੇ ਨੇ ਕਿ ਕੀ ਹੁੰਦਾ ਹੈ ਗਾਣ ਨਾਲ। ਆਓ ਸਤਿਗੁਰ ਜੀ ਤੋਂ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਰਸਨਾ ਗੁਣ ਗੋਪਾਲ ਨਿਧ ਗਾਇਣ।
ਸਾਂਤਿ ਸਹਜੁ ਰਹਸੁ ਮਨਿ ਉਪਜਿਓ ਸਗਲੇ ਦੂਖ ਪਲਾਇਣ। ਰਹਾਉ। ਰਸਨਾ ਜੋ ਰਸ ਲੈਂਦੀ ਹੈ, ਇਹ ਇੰਦਰਾ ਸਾਡਾ ਖਾਣ ਦਾ ਵੀ ਰਸ ਲੈਂਦਾ ਹੈ, ਬੋਲਣ ਦਾ ਵੀ ਰਸ ਲੈਂਦਾ ਹੈ। ਐਸੀ ਕਲਾ ਪਾਈ ਹੋਈ ਹੈ ਪਰਮਾਤਮਾ ਨੇ ਇਹਦੇ ਵਿੱਚ ਕਿ ਇਹ ਰਸਨਾ ਦੁਆਰਾ ਬੋਲ ਕੇ ਹੀ ਕੋਈ ਆਮ ਮਨੁੱਖ ਮਿੱਤਰ ਬਣ ਜਾਂਦਾ, ਸਾਡੇ ਨਾਲ ਜੁੜ ਜਾਂਦਾ ਹੈ। ਇਸ ਰਸਨਾ ਨਾਲ ਬੋਲ ਕੇ ਹੀ ਇਹ ਰਸਨਾ ਮਿੱਤਰ ਨੂੰ ਮਿੱਤਰਤਾ ਤੁੜਵਾ ਵੀ ਦਿੰਦੀ ਹੈ। ਐਸੀ ਹੈ ਇਸ ਰਸਨਾ ਦੇ ਅੰਦਰ ਬੋਲਣ ਦਾ ਰਸ ਲੈਂਦੀ ਹੈ। ਇਸ ਕਰਕੇ ਇਹਦਾ ਨਾਮ ਰਸਨਾ ਕਿਹਾ ਗਿਆ, ਜੀਵਾ ਕਿਹਾ ਗਿਆ। ਮੁੱਖ ਕੰਮ ਹੈ ਇਹਦਾ ਗਾਣਾ। ਗਾਣਾ ਕੀ? ਗੋਬਿੰਦ ਨੂੰ ਗਾਣਾ, ਪਰਮਾਤਮਾ ਨੂੰ ਗਾਣ ਕਰਕੇ ਇਹ ਸਾਨੂੰ ਇੰਦਰਾ ਮਿਲਿਆ ਹੈ। ਸਰੀਰ ਨੂੰ ਜਿੰਦਾ ਰੱਖਣ ਲਈ ਇਹਦੇ ਕੋਲ ਬੜੇ ਸਾਰੇ ਰਸ ਹਨ, ਸਵਾਦ ਹਨ। ਇਹ ਕੌੜਾ, ਮਿੱਠਾ, ਛੇ ਰਸਾਂ ਨੂੰ ਦੱਸ ਦਿੰਦੀ ਹੈ ਕਿਹੜਾ ਹੈ, ਵਿੱਚ ਹੀ ਹਨ ਇਹਦੇ। ਤੇ ਇਹੀ ਰਸਨਾ ਜਦੋਂ ਸਾਰਥਕ ਬੋਲੇ ਪਰਮਾਤਮਾ ਨੂੰ ਪ੍ਰਗਟ ਕਰ ਦਿੰਦੀ ਹੈ, ਬੋਲ ਬੋਲ ਕੇ, ਗਾ ਗਾ ਕੇ ਹੀ ਰਸਨਾ ਹੀ ਹੈ। ਇਹ ਰਸਨਾ ਸਾਰਾ ਦਿਨ ਊਲ ਜਲੂਲ ਵੀ ਬੋਲਦੀ ਹੈ। ਉਹ ਆਪਾਂ ਆਪ ਦੇਖ ਸਕਦੇ ਹਾਂ ਵੀ ਕੀ ਕੀ ਬੋਲਦੀ, ਕਿੰਨਾ ਕੁ ਬੋਲਦੀ ਹੈ। ਇੱਥੇ ਸਤਿਗੁਰੂ ਜੀ ਕਹਿ ਰਹੇ ਨੇ, ਭਾਈ ਰਸਨਾ ਨਾਲ ਉਸ ਪਰਮਾਤਮਾ ਦੇ, ਉਸ ਗੋਪਾਲ ਦੇ ਗੁਣ ਗਾਣੇ ਨੇ, ਜਿਹੜਾ ਹਰ ਚੀਜ਼ ਦਾ ਖਜ਼ਾਨਾ ਹੈ। ਨਿੱਧ ਕਹਿੰਦੇ ਨੇ ਖਜ਼ਾਨੇ ਨੂੰ। ਨਾਮ ਨਿੱਧ ਦਾ, ਨਾਮ ਦਾ ਵੀ ਖਜ਼ਾਨਾ ਹੈ, ਧਨ ਦਾ ਵੀ ਖਜ਼ਾਨਾ ਹੈ, ਗਿਆਨ ਦਾ ਵੀ ਖਜ਼ਾਨਾ ਹੈ, ਧਿਆਨ ਦਾ ਵੀ ਖਜ਼ਾਨਾ, ਹਰ ਦੁਨੀਆ ਦਾ ਹਰ ਖਜ਼ਾਨਾ ਪਰਮੇਸ਼ਰ ਹੀ ਹੈ। ਬਸ ਉਹਦੇ ਗੁਣ ਗਾਣੇ ਨੇ, ਉਹਦੇ ਗੁਣ ਗਾਵੇ ਸਾਡੀ ਰਸਨਾ। ਪਰ ਗੁਣ ਵੀ ਤਾਂ ਗਾਵੇਗੀ ਇਹ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਜਿਸ ਦੇ ਸਿਰ ਤੇ ਹੱਥ ਰੱਖੇ ਗੁਰੂ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਜਿਸ ਤੇ ਪਰਮਾਤਮਾ ਕਿਰਪਾ ਕਰਦਾ ਹੈ ਉਹੀ ਗਾਉਂਦਾ ਹੈ, ਵੈਸੇ ਨਹੀਂ ਗਾ ਸਕਦਾ। ਤੇ ਜੇ ਇਹ ਗਾਣ ਲੱਗ ਜਾਏ ਉਹਦੇ ਗੁਣ, ਫਿਰ ਇਹ ਰਸਨਾ ਧੰਨਤਾ ਯੋਗ ਹੋ ਜਾਂਦੀ ਹੈ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਪ੍ਰਭ ਕੇਰੇ RAM। ਆਪ ਦਾ ਤੁਸੀਂ ਸਤਸੰਗੀ ਹੋ ਰੋਜ਼ ਦੇ, ਰੋਜ਼ ਦਾ ਹਿਸਾਬ ਰੱਖੋ ਵੀ ਕਿੰਨੀ ਕੁ ਦੇਰ ਇਹ ਗਾਉਂਦੀ ਹੈ ਤੇ ਕਿਤਨੀ ਕੁ ਦੇਰ ਇਹ ਹੋਰ ਹੋਰ ਬੋਲ ਬੋਲਦੀ ਹੈ। ਜਿਤਨਾ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹਦਾ ਬੋਲਣਾ ਹੈ ਉਹ ਵਿਅਰਥ ਹੈ, ਉਹਦਾ ਕੋਈ ਕੀਮਤ ਨਹੀਂ ਉਹਦੀ, ਜਿਹੜੀ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਬੋਲਦੀ ਹੈ। ਤੇ ਜੇ ਨਹੀਂ ਬੋਲਦੀ, ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਇਹਦੇ ਸੌ ਟੁਕੜੇ ਕਰ ਦਿਓ। ਰੇ ਜਿਹਬਾ ਤੋਏ ਕਰੋ ਸਤ ਖੰਡ, ਜਾਮ ਨ ਉਸਰ ਉਚਰਤ ਸ੍ਰੀ ਗੋਬਿੰਦ। ਜੇ ਤੂੰ ਉਹਦਾ ਨਾਮ ਨਹੀਂ ਜਪਦੀ, ਇਹਦੇ ਸੌ ਟੁਕੜੇ ਕਰ ਦਿਓ। ਧੰਨ ਧੰਨ ਵੀ ਹੈ ਰਸਨਾ, ਤੇ ਰਸਨਾ ਨੂੰ ਫਿਰ ਸੌ ਟੁਕੜੇ ਕਰਨ ਨੂੰ ਵੀ ਕਿਹਾ। ਦੋਨੇ ਪੱਖ ਨੇ। ਹੁਣ ਆਪਾਂ ਨੇ ਆਪ ਦੇਖਣਾ ਹੈ ਕਿ ਕਿੰਨਾ ਕੁ ਗਾਉਂਦੀ ਹੈ। ਹੁਣ ਗਾਣ ਦਾ ਤਰੀਕਾ ਕੀ ਹੈ ਇਹਦਾ, ਕਿੱਥੇ ਗਾਵੇਗੀ ਇਹ? ਸਤਿਗੁਰੂ ਜੀ ਨੇ ਦੱਸਿਆ ਬਾਣੀ ਵਿੱਚ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਮੇਲ ਹੀ ਉਹਨਾਂ ਨਾਲ ਕਰ ਜਿਨ੍ਹਾਂ ਦੇ ਕਰਕੇ ਤੇਰੀ ਜੀਵਾ ਗਾਵੇ। ਤੈਨੂੰ ਗਾਣ ਤੇ ਮਜਬੂਰ ਕਰ ਦੇਣ, ਸਵਾਲ ਹੀ ਐਸਾ ਕਰਨ ਤੇਰੇ ਕੋਲ ਵੀ ਤੂੰ ਰੱਬ ਦੇ ਗੁਣ ਗਾਵੇ, ਉਹਨਾਂ ਨਾਲ ਮੇਲ ਕਰ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਜੇ ਨਾਮ ਉਚਾਰੇਗੀ, ਨਹੀਂ ਜ਼ਿਆਦਾ ਨਹੀਂ ਜ਼ਿਆਦਾ ਮਾੜਾ ਮੋਟਾ ਤਾਂ ਕੰਮ ਸੁਣਨਗੇ ਹੀ ਕੰਨ ਵੀ। ਜੇ ਕਿਤੇ ਮਾੜਾ ਮੋਟਾ ਜਿਹਾ ਸੁਣਿਆ, ਕਿਣਕਾ ਵੀ ਕਿਣਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਜਾਵੇ। ਜ਼ਰੂਰ ਫਰਕ ਪਏਗਾ ਜੇ ਗਾਏਗੀ। ਮੇਲ ਹੀ ਉਹਨਾਂ ਨਾਲ ਕਰੋ ਜਿਨ੍ਹਾਂ ਦੇ ਮੇਲ ਨਾਲ ਇਹ ਜੀਵ ਗਾਣ ਲੱਗ ਜਾਏ। ਜਿਹੜੇ ਹੋਰ ਹੋਰ ਸਾਡੇ ਕੰਨਾਂ ਵਿੱਚ ਸੁਣਾਉਂਦੇ ਨੇ ਉਹਨਾਂ ਨੂੰ ਨਾ। ਮੇਰੇ ਮੋਹਨ ਇਹ ਨਾ ਸਰਵਣੀ ਸੁਣਾਏ, ਸਾਕਤ ਗੀਤ ਨਾਦ ਧੁਨ ਬੋਲਤ ਬੋਲ ਅਜ਼ਾਏ। ਬਾਕੀ ਕੀਮਤ ਨਹੀਂ ਕਿਸੇ ਚੀਜ਼ ਦੀ, ਰਸਨਾ।
ਪਰ ਇਹ ਰਸਨਾ, ਐ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇੱਕ ਰਸਨਾ ਤੇ ਹੀ ਬੋਲੀ ਜਾਓ, ਸਾਰਾ ਦਿਨ ਬੋਲੀ ਜਾਓ। ਰਸਨਾ ਨੂੰ ਜਿੱਥੇ ਮਰਜ਼ੀ ਲਾਓ। ਇਹ ਹੋਰ ਰਸਾਂ ਵਿੱਚ ਵੀ ਹੈ, ਖਾਣ ਦੇ ਰਸਾਂ ਵਿੱਚ, ਖਾਣ ਦੀ ਵੀ ਹੋਰ ਹੈ, ਬੋਲ ਦੀ ਵੀ ਹੋਰ ਹੈ। ਇਹ ਰਸਨਾ ਅੰਮ੍ਰਿਤ ਵੀ ਛਕਦੀ ਹੈ। ਅੰਮ੍ਰਿਤ ਖਾਣਾ, ਅੰਮ੍ਰਿਤ ਪਹਿਨਣਾ, ਇਹ ਅੰਮ੍ਰਿਤ ਵੀ ਬਣ ਜਾਂਦੀ। ਫਿਰ ਅੰਮ੍ਰਿਤਮਈ ਹੀ ਇਹਦੇ ਬੋਲ ਬਣ ਜਾਂਦੇ ਨੇ। ਖੈਰ ਕੀ ਹੁੰਦਾ ਹੈ? ਰਸਨਾ ਗੁਣ ਗੋਪਾਲ ਨਿਧ ਗਾਣ। ਉਸ ਗੋਪਾਲ ਦੇ ਗੀਤ ਗਾਣ ਨਾਲ ਇਹ ਰਸਨਾ ਕੀ ਬਣਦਾ ਹੈ? ਜੇ ਗਾਂਦੀ ਹੈ, ਸ਼ਾਂਤ ਸਾਹਜ ਰਹਸ ਮਨ ਉਪਜਿਓ ਸਗਲੇ ਦੁਖ ਪਲਾਇਣ। ਤੇਰੇ ਮਨ ਦੇ ਅੰਦਰ ਸ਼ਾਂਤ ਹੋ ਜਾਏਗੀ। ਸ਼ਾਂਤ ਸ਼ਾਂਤ, ਜਦੋਂ ਅੰਦਰ ਮਨ ਸ਼ਾਂਤ ਹੋ ਜਾਏ ਨਾ, ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ, ਕਹਿੰਦੇ ਉਸ ਵਕਤ ਮਨੁੱਖ ਸੰਤ ਬਣਦਾ ਹੈ, ਟਿਕਾਊ ਹੋ ਜਾਂਦਾ, ਸ਼ਾਂਤ ਹੋ ਜਾਏ ਜੀ, ਬਿਲਕੁਲ ਸ਼ਾਂਤ। ਮਨ ਬੋਲਦਾ ਨਹੀਂ ਤੇ ਮੰਗਦਾ ਨਹੀਂ ਕੁਝ, ਸ਼ਾਂਤ ਹੋਇਆ ਹੋਇਆ, ਸੀਤਲਤਾ ਆਈ ਹੋਈ, ਬਿਲਕੁਲ ਚੁੱਪ ਹੋ ਜਾਂਦਾ। ਬਸ ਉਹ ਸ਼ਾਂਤ ਹੋਣ ਦੀ ਦੇਰ ਹੈ, ਉਸ ਸ਼ਾਂਤ ਵਿੱਚੋਂ ਪ੍ਰਗਟ ਹੋ ਜਾਂਦਾ। ਸਹਿਜ ਆਤਮਿਕ ਅਡੋਲਤਾ, ਅੰਦਰੋਂ ਡੋਲਣਾ ਨਹੀਂ, ਉਹ ਵੀ ਸ਼ਾਂਤ ਨਾਲ ਮਿਲਦੀ ਹੀ ਜੁਲਦੀ ਚੀਜ਼ ਹੈ। ਇਹ ਗੁਣ ਨਾ ਇੱਕ ਦੂਜੇ ਨਾਲ ਬਹੁਤ ਫਿੱਟ ਮਿਲਦੇ ਨੇ। ਸ਼ਾਂਤ ਹੈ, ਸਹਿਜ ਹੈ, ਸੰਤੋਖ ਹੈ। ਇਹ ਸੰਤੋਖ ਵੀ ਇਸੇ ਤਰ੍ਹਾਂ ਦਾ ਹੈ, ਅੰਦਰ ਦੇ ਅੰਦਰੋਂ ਭਰ ਜਾਣਾ, ਉਹਨੂੰ ਕਹਿੰਦੇ ਨੇ ਸੰਤੋਖ। ਅੰਦਰੋਂ ਬਿਲਕੁਲ ਭਰ ਜਾਣਾ, ਵਰਨਾ ਖਲਾ ਰਹਿਣਾ, ਖਾਲੀ ਖਾਲੀ ਰਹਿਣਾ, ਉਹ ਭਰਦਾ ਨਹੀਂ, ਫਿਰ ਕਿਸੇ ਚੀਜ਼ ਨਾਲ ਨਹੀਂ ਭਰਦਾ। ਭਰਨਾ ਤਾਂ ਬਸ ਇੱਕ ਨਾਮ ਨਾਲ ਹੀ ਹੈ, ਹੋਰ ਦੁਨੀਆ ਦੀ ਕੋਈ ਵਸਤੂ ਮਿਲੀ ਜਾਏ ਇਹਨੂੰ, ਧਨ ਮਿਲ ਜਾਏ, ਰਾਜ ਮਿਲ ਜਾਏ, ਦੌਲਤ ਮਿਲ ਜਾਏ, ਸ਼ੋਹਰਤ ਮਿਲ ਜਾਏ, ਕੁਝ ਵੀ ਉਹਦੇ ਨਾਲ ਨਹੀਂ ਭਰਦਾ। ਆਤਮਿਕ ਅਡੋਲਤਾ ਸਹਿਜ ਉਹਨੂੰ ਕਹਿੰਦੇ ਨੇ। ਅੰਦਰੋਂ ਇਹ ਤੁਰੀਆ ਪਦ ਵੀ ਕਹਿੰਦੇ ਨੇ, ਚੌਥੀ ਅਵਸਥਾ ਹੈ। ਤਿੰਨ ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਏ। ਇਹ ਸਹਿਜ ਕਿਸੇ ਵਿਰਲੇ ਕੋਲ ਹੀ ਹੁੰਦਾ ਹੈ।
ਕਹਿੰਦੇ ਇਹ ਇਹ ਤੇਰੇ ਮਨ ਦੇ ਅੰਦਰ ਅਵਸਥਾਵਾਂ ਪੈਦਾ ਹੋ ਜਾਣੀਆਂ ਨੇ ਆਪਣੇ ਆਪ, ਜਦੋਂ ਤੇਰੀ ਜੀਵਾ ਗਾਏਗੀ ਅੰਦਰ ਇਹ ਆਪਣੇ ਆਪ ਬਣੀ ਜਾਣੀ। ਜੇ ਜੀਵਾ ਪਰਮਾਤਮਾ ਦੇ ਗੁਣ ਗਾਏਗੀ, ਗੁਰੂ ਦੇ ਗੁਣ ਗਾਏਗੀ, ਇਹ ਬਾਣੀ ਸਾਰੀ ਪਰਮਾਤਮਾ ਦੇ ਗੁਣ ਹੀ ਨੇ, ਉਹ ਅਵਸਥਾ ਦੇ ਅੰਦਰ ਤੇਰੇ ਅੰਦਰ ਸ਼ਾਂਤੀ ਟਿਕਾਅ ਹੋ ਜਾਏਗਾ ਫਿਰ। ਵਰਨਾ ਅਸ਼ਾਂਤ ਹੈ ਮਨੁੱਖ, ਜਲ ਰਿਹਾ ਹੈ, ਜਲ ਰਿਹਾ ਕਿਹਾ ਪਾਣੀ ਦੇ। ਬਾਬੇ ਡਿਠਾ ਧਿਆਨ ਧਰ ਸਭ ਪ੍ਰਿਥਵੀ ਜਲਤੀ ਦਿਸ ਆਈ। ਤੇ ਉਸ ਮਨੁੱਖ ਦੇ ਨੇੜੇ ਜਾ ਕੇ ਉਹਦੇ ਦਰਸ਼ਨ ਕਰਕੇ ਤੁਸੀਂ ਵੀ ਸ਼ਾਂਤੀ ਮਹਿਸੂਸ ਕਰੋਗੇ। ਜਿਹੜਾ ਐਸਾ ਸ਼ਾਂਤ ਹੁੰਦਾ ਹੈ, ਇਹ ਮਨ ਦੇ ਅੰਦਰ ਪੈਦਾ ਹੋਈ ਸ਼ਾਂਤੀ ਸਹਿਜ ਸਗਲੇ ਦੁੱਖ ਪਲਾਇਣ। ਫਿਰ ਜਿਤਨੇ ਤੇਰੇ ਜੀਵਨ ਦੇ ਦੁੱਖ ਨੇ ਉਹ ਦੌੜ ਜਾਣਗੇ। ਪਲਾਇਣ ਕਰਨਾ ਕਹਿੰਦੇ ਨੇ ਦੌੜ ਜਾਣਾ। ਦੁੱਖ ਦੌੜ ਜਾਣਗੇ, ਪਹਿਲਾਂ ਪਾਪ ਦੌੜਨਗੇ, ਪਾਪ ਕਰਕੇ ਦੁੱਖ ਹੁੰਦਾ ਹੈ। ਸੁਣਿਆ ਦੁੱਖ ਪਾਪ ਕਾ ਨਾਸ, ਦੋਏ ਖਤਮ ਹੋ ਜਾਂਦੇ ਨੇ। ਸੁਰਤ ਜੁੜਨੀ, ਸੁਣਨਾ ਅਰਥ ਹੈ ਸੁਰਤ ਜੁੜ ਜਾਣਾ। ਉਹ ਦੋਹੇ ਹੀ ਨਾਸ ਹੋ ਜਾਂਦੇ ਨੇ, ਦੌੜ ਜਾਂਦੇ ਨੇ। ਨਸ ਵੰਝੋ ਕਿਲ ਵੇਖੋ ਕਰਤਾ ਘਰ ਆਇਆ। ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਸਾਰਿਆਂ ਦੇ ਅੰਦਰ, ਪ੍ਰਗਟ ਨਹੀਂ ਹੈ, ਉਹ ਪ੍ਰਗਟ ਹੋ ਜਾਂਦਾ ਹੈ। ਪ੍ਰਗਟਿਓ ਜੋਤ ਸਹਿਜ, ਉੱਥੇ ਵੀ ਸਹਿਜ ਹੈ। ਸੁਖ ਸੋਭਾ, ਸੁਖ ਦਾ ਅਰਥ ਹੈ ਇੱਥੇ ਆਨੰਦ। ਇਹ ਅਵਸਥਾ ਬਣ ਜਾਂਦੀ ਹੈ ਉਹਦੇ ਅੰਦਰ ਜਦੋਂ ਇਹ ਅਵਸਥਾ ਮਨੁੱਖ ਜੀਭ ਨਾਲ ਗਾਣਾ। ਇਹ ਪਹਿਲੀ ਕਲਾਸ ਹੈ ਗੁਰਮਤਿ ਦੀ, ਜੀਭ ਨਾਲ ਗਾਣਾ, ਤੇ ਪੀ ਐਚ ਡੀ ਵੀ ਇਹੀ ਹੈ। ਜਿਵੇਂ ਅਸੀਂ ਪੈਂਤੀ ਪੜ੍ਹਦੇ ਆ ਨਾ, ਪੈਂਤੀ ਅੱਖਰ ਪੜ੍ਹੇ ਅਸੀਂ, ਉਹਨਾਂ ਅੱਖਰਾਂ ਤੋਂ ਫਿਰ ਹੌਲੀ ਹੌਲੀ ਅੱਖਰ ਜੋੜ ਜੋੜ ਕੇ ਸ਼ਬਦ ਬਣਿਆ, ਫਿਰ ਸ਼ਬਦ ਸਿੱਖਿਆ। ਅੱਜ ਵੀ ਉਹ ਅੱਖਰ ਨਾਲ ਨੇ, ਉਹੀ ਊੜਾ ਐੜਾ ਸਾਡਾ ਹਲ ਹੁਣ ਵੀ ਚੱਲ ਰਿਹਾ ਹੈ। ਹੁਣ ਸ਼ਬਦਾਂ ਦੇ ਰੂਪ ਵਿੱਚ ਇਸੇ ਤਰ੍ਹਾਂ ਰਸਨਾ ਨੇ ਗਾਈ ਜਾਣਾ ਹੈ। ਪਹਿਲਾਂ ਸਿਰਫ ਇਹਨੇ ਵਾਹਿਗੁਰੂ ਮੰਤਰ ਜਪਣਾ, ਹੌਲੀ ਹੌਲੀ ਗੁਣ ਪੈਦਾ ਹੋ ਜਾਣੇ ਨੇ, ਉਹ ਗੁਣ ਫਿਰ ਸੰਸਾਰ ਨੂੰ ਵੰਡਦਾ ਹੈ ਮਨੁੱਖ। ਜਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ ਵੰਡੇ, ਉਹਨੂੰ ਫਿਰ ਵੰਡਣਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਖਾਣ ਖਰਚਣ ਜਿਤਨਾ ਇਹਨੂੰ ਵੰਡੋਗੇ ਉਤਨਾ ਵਧੇਗਾ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਰਾਮ ਰਤਨ ਧਨ ਖਾਟਿਓ, ਜਿਹਨੇ ਕਮਾਇਆ ਹੈ ਗਾ ਗਾ ਕੇ, ਗਾ ਕੇ ਹੋਣਾ, ਅਰਾਧ ਕੇ ਹੋਣਾ, ਬੋਲ ਕੇ ਹੋਣਾ।
ਫਿਰ ਹਾਂ, ਉਹ ਗੱਲ ਵੱਖਰੀ ਹੈ, ਇੱਕ ਥਾਂ ਤੇ ਫਿਰ ਇਹ ਜੀਵਾ ਤੋਂ ਬਿਨਾਂ ਹੀ ਜਪਦਾ ਹੈ। ਬਿਨ ਜੀਵਾ ਜੋ ਜਪੈ ਹਿਆਉ, ਕੋਈ ਜਾਣੇ ਕੈਸਾ ਨਾ, ਉੱਥੇ ਸਵਾਦ ਆਉਂਦਾ ਹੈ। ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਫਿਰ ਉਹ ਮਨੁੱਖ ਜੋ ਵੀ ਮੰਗਦਾ ਹੈ ਉਹੀ ਪਾ ਲੈਂਦਾ। ਕਿਉਂ? ਕਿਉਂਕਿ ਉਹ ਪਰਮਾਤਮਾ ਦੇ ਚਰਨਾਂ ਦੀ ਸੇਵਾ ਵਿੱਚ ਹੈ। ਮੰਗੇਗਾ ਕੀ? ਉਹਨੂੰ ਪਤਾ ਹੈ, ਕਿਆ ਮੰਗਉ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਉਹ ਕਹਿੰਦਾ ਮੰਗਾਂ ਕੀ, ਕੋਈ ਰਹਿਣ ਵਾਲੀ ਚੀਜ਼ ਹੈ ਹੀ ਨਹੀਂ। ਜਿਹੜੀ ਰਹਿਣ ਵਾਲੀ ਹੈ ਉਹਨੂੰ ਉਹ ਜਪ ਰਿਹਾ, ਉਹਦੇ ਸੇਵਾ ਕਰ ਰਿਹਾ। ਸੇਵ ਹਰ ਕੇ ਚਰਨ ਰਸਾਇਣ, ਰਸ ਆਇਣ, ਰਸਾਂ ਦਾ ਘਰ ਹੈ ਜੋ ਜੋ ਰਸਾਂ ਦਾ ਘਰ ਹੈ, ਜਿਹਦੇ ਵਿੱਚ ਸਾਰੇ ਰਸ ਨੇ, ਉਹਨੂੰ ਰਸਾਇਣ ਕਹਿੰਦੇ ਨੇ, ਰਸ ਆਇਣ। ਆਯੁਰਵੈਦ ਵਿੱਚ ਕਈ ਚੀਜ਼ਾਂ ਨੂੰ ਰਸਾਇਣ ਕਿਹਾ ਗਿਆ, ਹਲਦੀ ਨੂੰ ਰਸਾਇਣ ਕਿਹਾ ਗਿਆ, ਅਲਵੇਰੇ ਨੂੰ ਰਸਾਇਣ ਕਿਹਾ, ਤੁਲਸੀ ਨੂੰ ਰਸਾਇਣ ਕਿਹਾ। ਉਹਦੇ ਇਹ ਭਾਵੇਂ ਇੱਕ ਚੀਜ਼ ਖਾਈ ਕਈ ਰੋਗਾਂ ਨੂੰ ਠੀਕ ਕਰ ਦਿੰਦੀ, ਪਰ ਖਾਣ ਦਾ ਢੰਗ ਹੋਵੇ, ਪਤਾ ਹੋਵੇ, ਵਰਨਾ ਉਹੀ ਗਲਤ ਵੀ ਕਰ ਦੇਗੀ। ਹਲਦੀ ਨੂੰ ਕੋਈ ਪਿੱਤ ਵਾਲਾ ਛਕ ਲਏ, ਖਰਾਬ ਕਰੇ। ਘਿਓ ਨੂੰ ਵੀ ਰਸਾਇਣ ਕਿਹਾ ਗਿਆ, ਘਿਓ ਨੂੰ ਵੀ। ਘਿਓ ਨੂੰ ਤਾਂ ਕਹਿੰਦੇ ਨੇ ਸੌ ਚਾਚਾ ਇੱਕ ਪਿਓ, ਸੌ ਦਾਰੂ ਇੱਕ ਘਿਓ। ਇੱਕ ਘਿਓ ਨੂੰ ਇੰਨਾ ਮਹਾਨਤਾ ਦਿੱਤੀ ਗਈ ਹੈ, ਜਿਵੇਂ ਚਾਚੇ ਸੌ ਹੋਣ, ਪਿਓ ਇੱਕੋ ਹੀ ਬਹੁਤ ਹੁੰਦਾ ਪਾਲਣਾ ਕਰਨ ਲਈ। ਇਹ ਰਸਾਇਣ ਚੀਜ਼ਾਂ ਹੁੰਦੀਆਂ ਨੇ ਜਿਹਦੇ ਇਹ ਹਰੀ ਦੇ ਸੇਵਾ ਕਰਨੀ ਸਭ ਤੋਂ ਵੱਡੀ ਰਸਾਇਣ ਹੈ। ਸਾਰੀ ਚੀਜ਼ਾਂ ਇਹਦੇ ਵਿੱਚ ਆ ਜਾਣੀਆਂ ਨੇ। ਹਰੀ ਦੇ ਚਰਨ, ਪ੍ਰਮਾਤਮਾ ਦੀ ਸੇਵਾ ਕਰਨੀ। ਸੇਵਾ ਕਿਵੇਂ ਕਰਨੀ ਹੈ? ਉਹ ਵੀ ਜੀਵਾ ਨਾਲ ਹੁੰਦੀ ਹੈ। ਪ੍ਰਭ ਕੀ ਟਹਿਲ ਕਮਾਵਣੀ, ਜਪੀਐ ਹਰ ਕਾ ਨਾਉ। ਹਰੀ ਦਾ ਨਾਮ ਜਪਣਾ ਹੀ ਉਹਦੀ ਸੇਵਾ ਹੈ। ਫਿਰ ਜੋ ਮੰਗਦਾ, ਮੰਗੇਗਾ ਹੀ ਕੁਝ ਨਹੀਂ ਉੱਥੇ, ਫਿਰ ਮੰਗਦਾ ਹੀ ਉਸ ਨੂੰ ਹੈ, ਹੋਰ ਕੁਝ ਮੰਗਦਾ ਹੀ ਨਹੀਂ ਉਹ। ਹੋਰ ਜੇ ਸਗਲੀ ਧਰਤੀ ਕੰਚਨ ਕਰ ਦੀਜੈ, ਬਿਨ ਹਰ ਅਵਰ ਨ ਪਾਇਆ ਰਾਮ। ਕਿਸੇ ਕੋਲ ਨਹੀਂ ਹੁੰਦੀ ਸਾਰੀ ਧਰਤੀ ਸੋਨੇ ਦੀ, ਕਹਿੰਦੇ ਉਹਨੂੰ ਦੇ ਦਿੰਦੇ ਨੇ, ਤੂੰ ਆ ਲੈ। ਦੇਖਦਾ ਹੈ ਨਾ ਮਾਲਕ ਵੀ ਇਹ ਮੈਨੂੰ ਮੰਗਦਾ ਕਿ ਮੇਰੀ ਵਸਤੂਆਂ ਮੰਗਦਾ ਹੈ, ਦਾਤੇ ਨੂੰ ਮੰਗਦਾ ਕਿ ਦਾਤਾਂ ਮੰਗਦਾ ਹੈ। ਕਹਿੰਦੇ ਉਹ ਉਹ ਫਿਰ ਜੋ ਚਾਹੇ ਉਹ ਮਿਲ ਸਕਦਾ, ਜੋ ਚਾਹੇ ਸੋਈ ਮਿਲੇ ਨਾਨਕ ਹਰ ਗੁਣ ਗਾਏ। ਚਾਹਨਾ ਹੀ ਖਤਮ ਹੋ ਜਾਂਦੀ, ਜਿਹੜਾ ਗੁਣ ਗਾਏਗਾ ਉਹਦੀ ਚਾਹਨਾ ਰਹੇ, ਫਿਰ ਤਾਂ ਗੁਣ ਗਾ ਨਹੀਂ ਰਿਹਾ ਅਜੇ, ਫਿਰ ਅਜੇ ਗੁਣ ਨਹੀਂ ਗਾ ਰਿਹਾ।
ਜਨਮ ਮਰਨ ਦੋਹੂ ਤੇ ਛੂਟਹਿ ਭਵਜਲ ਜਗਤ ਤਰਾਇਣ। ਜਨਮ ਮਰਨ ਦੋਹਾਂ ਤੋਂ ਉੱਚੇ ਹੋ ਜਾਂਦਾ। ਵੈਸੇ ਤਾਂ ਐਸਾ ਮੁਖ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਆਂਦੇ ਹੀ ਪਰਉਪਕਾਰ ਕਰਨੇ, ਉਹ ਸਾਡੇ ਵਰਗਿਆਂ ਨੂੰ ਨਾਮ ਜਪਾਉਣ ਆਉਂਦੇ ਨੇ। ਭਾਈ ਜਪ ਚਾਰਜ ਕਰਨ ਆਉਂਦੇ ਨੇ, ਆਪੇ ਹੀ ਫਿਰਦੇ ਨੇ, ਫੁੱਲ ਬੈਟਰੀ ਲਈ ਫਿਰਦੇ ਨੇ, ਚਾਰਜ ਕਰ ਜਾਂਦੇ ਨੇ ਆ ਕੇ ਦ੍ਰਿਸ਼ਟੀ ਦੁਆਰਾ, ਬੋਲਾਂ ਦੁਆਰਾ, ਬੜੇ ਤਰੀਕੇ ਨੇ ਉਹਨਾਂ ਨੂੰ, ਕਿਰਪਾ ਦੁਆਰਾ ਵੈਸੇ ਵੀ ਕਰ ਜਾਂਦੇ ਨੇ ਬਿਨਾਂ ਬੋਲੇ ਵੀ। ਗੁਰੂ ਕੋਲ ਸਾਰੇ ਤਰ੍ਹਾਂ ਦੀ ਕਲਾ ਹੈ, ਸੰਤ ਕੋਲ ਸਾਰੇ ਤਰ੍ਹਾਂ ਦੀ ਕਲਾ ਹੈ। ਸੰਤ ਪ੍ਰਸਾਦ ਬੈਦ ਨਾਰਾਇਣ ਕਰਨ ਕਾਰਨ ਪ੍ਰਭ ਏਕ। ਉਹਨਾਂ ਦੇ ਕੋਲ ਕਲਾ ਹੈ। ਸਤਿਗੁਰੂ ਜੀ ਕਹਿੰਦੇ ਨੇ ਜਨਮ ਮਰਨ ਦੋਹੂ ਤੇ ਛੁੱਟੈ, ਦੋਹਾਂ ਵਿੱਚ ਨਹੀਂ। ਹਾਲਾਂਕਿ ਉਹ ਜਨਮ ਲੈ ਕੇ ਆਇਆ, ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਵਿੱਚ ਵੀ ਹੈ, ਸਰੀਰ ਨੇ ਜਾਣਾ, ਮਰਨ ਵਿੱਚ ਵੀ ਹੈ, ਦੋਹੂ ਵਿੱਚ ਹੈ ਹੀ ਨਹੀਂ। ਕਮਾਲ ਦੀ ਗੱਲ ਹੈ, ਬਹੁਤ ਕਮਾਲ ਦੀ ਗੱਲ। ਜੰਮ ਕੇ ਵੀ ਜੰਮ ਤੇ ਇਸੇ ਤਰ੍ਹਾਂ ਨਾ ਜੀ, ਉਹ ਉਹ ਮਾਇਆ ਵਿੱਚ ਰਹਿ ਕੇ ਵੀ ਮਾਇਆ ਵਿੱਚ ਨਹੀਂ ਹੈ, ਉਹ ਧੰਦੇ ਵਿੱਚ ਰਹਿ ਕੇ ਵੀ ਧੰਦੇ ਵਿੱਚ ਨਹੀਂ। ਜਿਵੇਂ ਪਰਮਾਤਮਾ ਹੈ, ਹਰ ਕਾ ਸੇਵਕ ਹਰਿ ਜਿਹਾ ਹੋਵੇਗਾ ਨਾ। ਪਰਮਾਤਮਾ ਅਧੰਦ ਹੈ, ਅਬੰਧ ਹੈ। ਉਸੇ ਤਰ੍ਹਾਂ ਦਾ ਉਹ ਹੁਕਮ ਵਿੱਚ ਜਨਮ ਲੈ ਕੇ ਆਇਆ, ਆਪਣੀ ਡਿਊਟੀ ਕਰ ਰਿਹਾ ਹੈ। ਭਾਵ ਜਨਮ ਤੋਂ ਲੈ ਕੇ ਮਰਨ ਤੱਕ ਦਾ ਉਹਦੇ ਕੋਲ ਦੁੱਖ ਨਹੀਂ ਹੈ, ਇਸ ਚੀਜ਼ ਦਾ ਦੁੱਖ ਨਹੀਂ ਹੈ। ਤੇ ਕਿਉਂ? ਕਿਉਂਕਿ ਭਵਜਲ ਜਗਤ ਤਰਾਇਣ, ਇਸ ਦੁੱਖ ਭਰੇ ਸੰਸਾਰ ਵਿੱਚ, ਸੰਸੇ ਭਰੇ ਸੰਸਾਰ ਤੋਂ ਉੱਚੇ ਹੁੰਦਾ ਹੈ, ਵਿੱਚ ਹੀ ਉੱਚਾ ਹੁੰਦਾ। ਜਿਵੇਂ ਕਿਸ਼ਤੀ ਪਾਣੀ ਦੇ ਵਿੱਚ ਹੁੰਦੀ ਹੈ ਪਰ ਪਾਣੀ ਤੋਂ ਉੱਚੇ ਰਹਿੰਦੀ ਹੈ। ਮੁਰਗਾਬੀ ਪਾਣੀ ਵਿੱਚ ਹੁੰਦੀ ਹੈ, ਪਾਣੀ ਤੋਂ ਨਿਰਲੇਪ ਰਹਿੰਦੀ ਹੈ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ। ਜਦੋਂ ਨਾਮ ਦੀ ਵਖਿਆਨ ਕਰ ਰਿਹਾ, ਜਪਣਾ ਹੈ, ਜਪ ਰਿਹਾ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ। ਕਹਿੰਦੇ ਅਸੀਂ, ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਅਸੀਂ ਖੋਜਦੇ ਹਾਂ ਖੋਜਦੇ ਹਾਂ ਇਹ ਅਸਲੀਅਤ ਤੇ ਪਹੁੰਚੇ ਹਾਂ ਕਿ ਜਿਹੜਾ ਪਰਮਾਤਮਾ ਦਾ ਸੇਵਕ ਹੁੰਦਾ ਹੈ, ਜਪਣ ਵਾਲਾ ਹੁੰਦਾ ਹੈ, ਉਹ ਸਿਰਫ ਪਰਮਾਤਮਾ ਦੇ ਆਸਰੇ ਹੁੰਦਾ ਹੈ। ਅਸੀਂ ਪਤਾ ਨਹੀਂ ਕਿਤਨੇ ਆਸਰੇ ਹੋਰ ਹੋਰ ਲਏ ਨੇ, ਟਿਕਣਾ ਕਿਸੇ ਦੇ ਨਹੀਂ। ਮਾਂ ਦਾ, ਪਿਓ ਦਾ, ਧਨ ਦਾ, ਦੌਲਤ ਦਾ, ਰਾਜ ਦਾ, ਸਮਾਜ ਦਾ, ਇਹ ਆਸਰੇ ਲਈ ਬੈਠੇ ਨਹੀਂ। ਉਹ ਸਿਰਫ ਦਾਸ ਗੋਬਿੰਦ ਪਰਾਇਣ, ਗੋਬਿੰਦ ਦੇ ਪਰਾਇਣ, ਪਰਾਇਣ ਹੁੰਦਾ ਆਸਰਾ।
ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ, ਅਵਰ ਨਾ ਜਾਣੈ ਕੋਏ। ਹੋਰ ਕੁਛ ਨਹੀਂ, ਗੁਰੂ ਹੈ ਆਸਰਾ, ਪਰਮਾਤਮਾ ਹੈ ਆਸਰਾ, ਹੋਰ ਕੋਈ ਨਹੀਂ। ਕਿਸੇ ਦਾ ਨਹੀਂ ਆਸਰਾ ਤੱਕਦੇ, ਉਹ ਰਹਿੰਦੇ ਸਾਰਿਆਂ ਵਿੱਚ ਨੇ। ਕਹਿੰਦੇ ਉਹ ਮਨੁੱਖ ਉਹ ਸੇਵਕ ਹੈ, ਦਾਸ ਹੈ ਉਹ, ਉਹ ਦਾਸ ਹੈ ਜਿਹੜਾ ਅਸੀਂ ਦੇਖਿਆ ਹੈ। ਕਹਿੰਦੇ ਖੋਜ ਕੇ ਦੇਖਿਆ ਸੀ, ਸਿਰਫ ਤੇ ਸਿਰਫ ਜਿਨ੍ਹਾਂ ਨੇ ਇਹ ਬਚਨ ਲਿਖੇ ਨੇ ਨਾ, ਜਦੋਂ ਆਪ ਜੀ ਨੂੰ ਖਬਰ ਦਿੱਤੀ ਗਈ ਕਿ ਸੁਲਹੀ ਖਾਨ ਚੜ੍ਹ ਕੇ ਆ ਰਿਹਾ, ਸਤਿਗੁਰੂ ਜੀ ਨੇ ਸ਼ਬਦ ਲਿਖਿਆ ਉਹਨਾਂ ਦੇ ਨਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਉਹਨਾਂ ਨੂੰ ਸਿੱਖਾਂ ਨੇ ਹੀ ਸਲਾਹ ਦਿੱਤੀ, ਗੁਰੂ ਸਾਹਿਬ ਨੇ ਉਹ ਵੀ ਸ਼ਬਦ ਲਿਖਿਆ, ਇਹ ਅੱਡ ਅੱਡ ਸ਼ਬਦ ਨੇ ਦੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਕੋਈ ਕਹੈ ਦੋ ਮਨੁੱਖ ਪਠਾਵੋ, ਕਹਿੰਦੇ ਕਿਸੇ ਨੇ ਸਲਾਹ ਦਿੱਤੀ ਸਾਨੂੰ, ਸਿੱਖਾਂ ਹੀ ਨੇ ਦਿੱਤੀ, ਮਹਾਰਾਜ ਸੁਲਹੀ ਖਾਨ ਚੜ੍ਹ ਕੇ ਆ ਰਿਹਾ, ਤੁਸੀਂ ਮਨੁੱਖ ਭੇਜੋ, ਭੇਟਾ ਦੇ ਦਿਓ ਉਹਨੂੰ, ਉਹਨੂੰ ਅੱਗੇ ਹੋ ਕੇ ਮਿਲੋ, ਈਨ ਮੰਨ ਲਓ ਉਹਦੀ। ਕੋਈ ਕਹੈ ਪੱਤਰੀ ਪਹੁੰਚਾਵੋ, ਚਿੱਠੀ ਲਿਖ ਕੇ ਦੇ ਦਿਓ ਵੀ ਅਸੀਂ ਕੋਈ ਗੱਲ ਨਹੀਂ ਆ ਰਹੇ ਹਾਂ ਤੁਹਾਨੂੰ ਮਿਲਣ। ਪਰ ਸਤਿਗੁਰੂ ਜੀ ਕਹਿੰਦੇ ਮੈਂ ਕੀ ਕੀਤਾ, ਦਾਸ ਗੋਵਿੰਦ ਪਰਾਇਣ। ਕਹਿੰਦੇ ਮੈਂ ਕੀ ਕੀਤਾ, ਮੈਂ ਸਭ ਕਿਛ ਛੋੜ ਪ੍ਰਭੂ ਤੁਮਹਿ ਤੇ ਆਇਆ, ਤੈਨੂੰ ਤੇ ਆਇਆ। ਕਿਵੇਂ ਤੇ ਆਇਆ? ਉਸ ਨੂੰ ਕਿਹਾ ਸੁਲਹੀ ਤੇ ਨਾਰਾਇਣ ਰਾਖ, ਮੇਰੀ ਰੱਖਿਆ ਕਰ। ਹੁਣ ਐ ਇੱਕਦਮ ਥੋੜਾ ਕਿਹਾ ਵੀ ਹਾਂ ਸੁਣਿਆ, ਹਰ ਵਕਤ ਉਸ ਨੂੰ ਜਪ ਰਹੇ ਨੇ, ਹਰ ਵਕਤ ਉਸਦੇ ਮੰਡਲ ਆਕਾਰ ਵਿੱਚ ਸਿਰਫ ਉਹ ਪਰਮਾਤਮਾ ਹੁੰਦਾ ਹੈ। ਜਦੋਂ ਫਿਰ ਕਿਹਾ ਵੀ ਸੁਲਹੀ ਤੇ ਨਾਰਾਇਣ ਰਾਖ, ਫਿਰ ਹੋਇਆ ਕੀ? ਸੁਲਹੀ ਕਾ ਹੱਥ ਕਹੀ ਨਾ ਪਹੁੰਚੈ, ਸੁਲਹੀ ਮੁਆ ਹੋਏ ਨਾ ਪਾਕ। ਅਪਵਿੱਤਰ ਮੌਤ ਮਰਿਆ, ਕਿਉਂਕਿ ਇਸਲਾਮ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਜਿਹੜਾ ਮਨੁੱਖ ਜਿੰਦਾ ਸੜ ਜਾਏ ਬਹੁਤ ਬੁਰਾ ਹੈ। ਉਹ।